ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦਾ 7:08 ਹੋ ਗਏ। ਤਰੀਕ ਅੱਜ ਹੈਗੀ ਹੈ 20 ਅਗਸਤ, ਦਿਨ ਹੈਗਾ ਅੱਜ ਬੁੱਧਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਹੁਣ ਮੈਂ ਲੱਗੀ ਸੀ ਜੀ ਪਸ਼ੂਆਂ ਦੇ ਉੱਤੇ ਜਿਹੜੀ ਆਪਣੀ ਚਿੱਚੜ ਚਿਚੜੀਆਂ ਦੀ ਦਵਾਈ ਆ ਉਹ ਛਿੜਕਣ। ਤੇ ਤੁਹਾਡੇ ਨਾਲ ਅੱਜ ਮੈਂ ਨਾ ਸ਼ੇਅਰ ਕਰੂੰਗੀ, ਦੇਸੀ ਨੁਕਤਾ ਵੀ ਸ਼ੇਅਰ ਕਰੂੰਗੀ ਜਿਹੜਾ ਬਹੁਤ ਵਧੀਆ ਰਿਜ਼ਲਟ ਆਉਂਦਾ। ਤੇ ਨਾਲ ਹੀ ਤੁਹਾਡੇ ਮੈਂ ਜਿਹੜੀ ਦੂਜੀ ਦਵਾਈ ਹੁੰਦੀ ਹੈ ਜਿਹੜੀ ਆਪਾਂ ਨੂੰ ਦੁਕਾਨ ਤੋਂ ਮਿਲਦੀ ਆ ਉਹ ਵੀ ਸ਼ੇਅਰ ਕਰੂੰਗੀ। ਜੇ ਤੁਸੀਂ ਉਹ ਵਰਤਣੀ ਹੈ ਤਾਂ ਉਹ ਕਿਹੜੀ ਵਰਤਣੀ ਹੈ ਜਿਹਦਾ ਬਹੁਤ ਸੋਹਣਾ ਰਿਜ਼ਲਟ ਮਿਲਦਾ ਆਪਾਂ ਨੂੰ। ਤੇ ਚਲੋ ਜੀ, ਵੀਡੀਓ ਤੇ ਬਣੇ ਰਹੋ।
ਆ ਦੇਖੋ, ਝਾੜੂ ਵਗੈਰਾ ਲੱਗ ਗਿਆ ਸਾਰੇ। ਤੇ ਫਰਸ਼ ਆਪਾਂ ਅੱਜ ਧੋਤੀ ਨਹੀਂ ਹੈਗੀ ਕਿਉਂਕਿ ਆਪਾਂ ਛਿੜਕਣੀ ਆ ਦਵਾਈ ਪਸ਼ੂਆਂ ਦੀ, ਹਨਾ। ਜੇ ਆਪਾਂ ਦਵਾਈ ਛਿੜਕਣ ਤੋਂ ਪਹਿਲਾਂ ਫਰਸ਼ ਧੋ ਦਾਂਗੇ, ਫਿਰ ਦੁਬਾਰਾ ਫੇਰ ਆਪਾਂ ਨੂੰ ਫਰਸ਼ ਧੋਣਾ ਪੈਣਾ, ਕਿਉਂਕਿ ਫਿਰ ਇਹਨਾਂ ਦੀਆਂ ਚਿਚੜੀਆਂ ਉਹ ਟੁੱਟ ਕੇ ਥੱਲੇ ਡਿੱਗਦੀਆਂ ਨੇ, ਹਨਾ। ਤੇ ਤਾਂ ਕਰਕੇ ਫਿਰ ਆਪਾਂ ਬਾਅਦ ਵਿੱਚ ਹੀ ਫਰਸ਼ ਨੂੰ ਧੋਵਾਂਗੇ। ਤੇ ਗੋਹਾ ਵਗੈਰਾ ਸਿੱਟਿਆ ਗਿਆ ਆਪਣਾ, ਹੋਰ ਸਾਰੀ ਸਾਫ਼ ਸਫਾਈ ਹੋ ਗਈ। ਬਾਕੀ ਅੱਜ ਆਪਾਂ ਉਧਰੋਂ ਵੀ ਸਾਰੀ ਸਾਫ਼ ਸਫਾਈ ਕਰਨੀ ਹੈ ਜੀ, ਕਿਉਂਕਿ ਹੁਣ ਆਪਾਂ ਪਾਥੀਆਂ ਬਾਹਰ ਕੱਢ ਦਾਂਗੇ। ਤੇ ਕਿਉਂਕਿ ਹੁਣ ਬਰਸਾਤਾਂ ਦਾ ਹਨਾ ਮੌਸਮ ਜਿਹੜਾ ਹੁਣ ਖਤਮ ਹੋ ਗਿਆ। ਤੇ ਪਸ਼ੂ ਆਪਾਂ ਘਟਾਏ ਹੋਏ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਨਾ ਜਿਹੜੀਆਂ ਘੱਟ ਦੁੱਧ ਵਾਲੀਆਂ ਬੈੜੀਆਂ ਸੀ ਆਪਾਂ ਉਹ ਸਾਰੀਆਂ ਕੱਢਤੀਆਂ, ਹਲੇ ਉਹ ਇੱਕ ਬੈੜੀ ਹੋਰ ਕੱਢਣੀ ਆ। ਤੇ ਜਿਹੜੀ ਆਹ ਬੈੜੀ ਆ ਇਹ ਵਧੀਆ ਦੁੱਧ ਵਾਲੀ ਆ, ਇਹ ਆਪਾਂ ਨਹੀਂ ਕੱਢਣੀ ਆ, ਇਹ ਆਪਣੀ ਗੱਭਣ ਵੀ ਆ ਬੈੜੀ, ਠੀਕ ਹੈ, 3 ਮਹੀਨਿਆਂ ਦੀ ਗੱਭ ਆ ਇਹ। ਤੇ ਜਿਹੜੀ ਉਹ ਵਾਲੀ ਬੈੜੀ ਆ ਗਈ ਤੇ ਉਹਦੇ ਵੀ ਟੀਕਾ ਭਰਾਇਆ ਹੋਇਆ ਤੇ ਪਰ ਹਾਲੇ ਉਹਦਾ ਕਨਫਰਮ ਨਹੀਂ ਹੈਗਾ ਗਾ। ਤੇ ਆਪਾਂ ਉਹ ਬੈੜੀ ਵੀ ਕੱਢਾਂਗੇ ਕਿਉਂਕਿ ਉਹਦੇ ਥੱਲੇ ਵੀ ਦੁੱਧ ਘੱਟ ਆ। ਤੇ ਹੁਣ ਜਦੋਂ ਪਸ਼ੂਆਂ ਦਾ ਹਨਾ ਆਪਾਂ ਕੰਮ ਕਰਨਾ ਤਾਂ ਵਧੀਆ ਹੀ ਕਰਾਂਗੇ। ਤੇ ਹੁਣ ਇਰਾਦਾ ਆਪਣਾ ਨਾਲ ਇੱਕ ਅੱਧੀ ਮੱਝ ਲੈ ਕੇ ਆਉਣ ਦਾ, ਤੇ ਪਰ ਸਾਨੂੰ ਨਾ ਮਤਲਬ ਕਿ ਅਰਮਾਨ ਦੇ ਡੈਡੀ ਨੂੰ ਜਿਨ੍ਹਾਂ ਦਾ ਇਹ ਕੰਮ ਆ ਉਹਨਾਂ ਨੇ ਰੋਕਤਾ ਹਲੇ। ਉਹ ਕਹਿੰਦੇ ਹਲੇ ਪਸ਼ੂ ਮਹਿੰਗੇ ਨੇ ਵੀ ਤੁਸੀਂ ਹਲੇ ਥੋੜਾ ਰੁਕ ਕੇ ਲਿਓ। ਇਸ ਕਰਕੇ ਆਪਾਂ ਹਲੇ ਪਸ਼ੂ ਨਹੀਂ ਲੈ ਰਹੇ ਆਂਗੇ, ਤੇ ਨਹੀਂ ਤਾਂ ਹੁਣ ਨੂੰ ਆਪਾਂ ਇੱਕ ਅੱਧਾ ਲੈ ਲੈਣਾ ਸੀ ਪਸ਼ੂ। ਫਿਰ ਅਸੀਂ ਆਖਿਆ ਠੀਕ ਆ ਚਲੋ ਵੀ ਆਪਾਂ, ਬਾਕੀ ਆਪਾਂ ਨੂੰ ਵੀ ਪਤਾ ਹਨਾ ਵੀ ਆਹ ਦਿਨਾਂ 'ਚ ਜਿਹੜੇ ਪਸ਼ੂ ਮਹਿੰਗੇ ਹੁੰਦੇ ਆ, ਹੁਣ ਮੂਹਰੇ ਜਿਹੜਾ ਦੁੱਧ ਆ ਉਹ ਆਮ ਹੋ ਜਾਣਾ ਤੇ ਫਿਰ ਉਦੋਂ ਪਸ਼ੂ ਵੀ ਥੋੜੇ ਸਸਤੇ ਹੋ ਜਾਂਦੇ ਆ ਹਨਾ। ਤੇ ਬਾਕੀ ਜਿਹੜੀ ਆਹ ਵੱਛੀ ਆ ਇਹ ਵੀ ਹੁਣ ਆਪਣੀ, ਆਪਾਂ ਇਹਦੇ ਵੀ ਟੀਕਾ ਭਰਾਉਣਾ ਗਾ, ਠੀਕ ਹੈ ਜੀ। ਤੇ ਆਹ ਹਾਲੇ ਵੱਛੀ ਜਿਹੜੀ ਇਹਦੀ ਆਪਾਂ ਇਹਨੂੰ ਗੋਲੀਆਂ ਗਾਲੀਆਂ ਚੱਲ ਰਹੀਆਂ ਨੇ, ਇਹ ਥੋੜੀ ਜ਼ਿਆਦਾ ਕਮਜ਼ੋਰ ਜੀ ਆ। ਇਹਨੂੰ ਮੈਂ ਇਹਨਾਂ ਨੂੰ ਇਹਦੇ ਡੈਡੀ ਨੂੰ ਕਿਹਾ ਸੀ ਅਰਮਾਨ ਦੇ ਨੂੰ, ਮੈਂ ਕਿਹਾ ਇਹਨੂੰ ਕਾਰਗਿਲ ਫੀਡ ਲਿਆ ਕੇ ਦੇ ਦਿਓ ਵੀ ਉਹ ਆਪਾਂ ਇਹਨੂੰ ਚਾਰ ਦਿੰਦੇ ਆ ਤਾਂ ਕਿ ਇਹ ਵੀ ਵਧੀਆ ਇਹਦੀ ਸਿਹਤ ਜੀ ਸੋਹਣੀ ਹੋਣ ਜੀ। ਆਹ ਬੈੜੀ ਦੀ ਵੱਛੀ ਦੀ ਸਿਹਤ ਬਹੁਤ ਸੋਹਣੀ ਆ, ਕੱਦ ਵੀ ਵਧੀਆ ਗਾ ਇਹਦਾ। ਚਲੋ ਜੀ, ਹੁਣ ਆਪਾਂ ਦਵਾਈ ਵੀ ਛਿੜਕਦੇ ਆ ਤੇ ਨਾਲ ਹੀ ਮੈਂ ਤੁਹਾਨੂੰ ਦੱਸੂਗੀ ਵੀ ਕਿਹੜੀ ਦਵਾਈ ਆ ਜਿਹੜੀ ਤੁਸੀਂ ਘਰੇ ਦੇਸੀ ਨੁਕਤਾ ਤਿਆਰ ਕਰਕੇ ਲਾ ਸਕਦੇ ਹੋ ਤੇ ਕਿੰਨੇ ਟਾਈਮ 'ਚ ਉਹਦਾ ਰਿਜ਼ਲਟ ਮਿਲਦਾ। ਤੇ ਨਾਲ ਹੀ ਤੁਹਾਡੇ ਉਹ ਵੀ ਦੱਸੂਗੀ ਜਿਹੜੀ ਦੂਜੀ ਦਵਾਈ ਆ ਜਿਹੜੀ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ ਉਹ ਕਿਹੜੀ ਆ ਗੀ। ਠੀਕ ਹੈ ਜੀ, ਇੱਧਰ ਆਪਣੀ ਐਲਾ ਬੈਠੀ ਹੈ। ਐਲਾ, ਹੈਲੋ, ਉਹ ਜਿੰਮੀ ਬੈਠੀ ਹੈ ਜੀ ਉੱਧਰ। ਤੇ ਕਬਾੜ ਹਲੇ ਆਪਣੇ ਉਵੇਂ ਹੀ ਪਿਆ, ਕਿਉਂਕਿ ਕਬਾੜੀਆ ਆਏ ਨਹੀਂ ਹਲੇ ਤੱਕ, ਤੇ ਜੇ ਅੱਜ ਆ ਜੇ ਤੇ ਅੱਜ ਦੇਖਾਂਗੇ। ਤੇ ਇੱਕ ਤਾਂ ਇਹ ਹੈ ਨਾ, ਇਹਦੇ ਡੈਡੀ ਨਹੀਂ ਘਰ ਹੁੰਦੇ, ਤੇ ਮੇਰੀ ਆਦਤ ਆ, ਮੈਨੂੰ ਇਹ ਹੁੰਦਾ ਵੀ ਉਹ ਘਰ ਹੋਣਗੇ ਤਾਂ ਉਦੋਂ ਹੀ ਆਪਾਂ ਜਿਹੜਾ ਹੈਗਾ ਕਬਾੜ ਕੱਢਣਾ ਗਾ। ਅਰਮਾਨ ਨੇ ਥੋੜਾ ਖੰਡਿਆ ਤਾ, ਕਿਉਂਕਿ ਅਰਮਾਨ ਇਹਦੇ ਵਿੱਚ ਲੱਭ ਰਿਹਾ ਸੀ ਕੋਈ ਸਮਾਨ। ਠੀਕ ਹੈ ਜੀ, ਤੇ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ।
ਹਾਂਜੀ, ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਜੀ ਦਵਾਈ, ਜਿਹੜੀ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਦੇਸੀ ਨੁਕਤਾ ਵੀ ਦੱਸਦੀ ਹਾਂ। ਜੇ ਤੁਸੀਂ ਘਰੇ ਦੇਸੀ ਨੁਕਤਾ ਕਰ ਸਕਦੇ ਹੋ ਤਾਂ ਉਹਦਾ ਵੀ ਰਿਜ਼ਲਟ ਬਹੁਤ ਸੋਹਣਾ ਮਿਲਦਾ। ਪਰ ਜਿਹੜੇ ਦੇਸੀ ਨੁਕਤੇ ਹੁੰਦੇ ਆ ਹਨਾ, ਉਹਦਾ ਥੋੜਾ ਇਹ ਹੁੰਦਾ ਵੀ ਉਹ ਥੋੜਾ ਕੁਝ ਦਿਨਾਂ ਬਾਅਦ ਉਹਦਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ। ਪਰ ਜਿਹੜੀਆਂ ਬਾਜ਼ਾਰ 'ਚ ਦਵਾਈਆਂ ਹੁੰਦੀਆਂ, ਉਹ ਇੱਕ ਦਿਨ ਦੇ ਵਿੱਚ ਹੀ ਉਹਨਾਂ ਦੇ ਰਿਜ਼ਲਟ ਦੇਖਣ ਨੂੰ ਮਿਲ ਜਾਂਦੇ ਆ ਹਨਾ, ਜਿਹੜੀਆਂ ਵਧੀਆ ਦਵਾਈ ਹੁੰਦੀਆਂ। ਜਿਹੜਾ ਦੇਸੀ ਨੁਕਤਾ, ਜੇ ਤੁਸੀਂ ਪੈਸੇ ਨਹੀਂ ਲਾਉਣਾ ਚਾਹੁੰਦੇ, ਜਿਹੜੀਆਂ ਦਵਾਈਆਂ ਆਪਾਂ ਦੁਕਾਨ ਤੋਂ ਲਿਆਉਂਦੇ ਹਾਂ, ਉਹ ਥੋੜੀਆਂ ਮਹਿੰਗੀਆਂ ਵੀ ਆਉਂਦੀਆਂ ਹਨਾ। ਤੇ ਜੇ ਤੁਸੀਂ ਦੇਸੀ ਨੁਕਤਾ ਕਰ ਸਕਦੇ ਹੋ, ਅੱਜ ਕੱਲ ਨਿੰਮ ਵੈਸੇ ਬਹੁਤ ਘੱਟ ਆ ਦਰਖਤ ਦੇਖਣ ਨੂੰ ਮਿਲਦੇ। ਜੇ ਤੁਹਾਡੇ ਨੇੜੇ ਤੇੜੇ ਨਿੰਮ ਹੈਗਾ, ਨਿੰਮ ਦੇ ਕੁਝ ਪੱਤੇ ਲੈ ਲਓ, ਉਹਨੂੰ ਬਰੀਕ ਪੀਸ ਲਓ, ਠੀਕ ਆ, ਪੇਸਟ ਬਣਾ ਲਓ, ਚਾਹੇ ਕੂੰਡੇ 'ਚ ਕੁੱਟ ਲਓ, ਚਾਹੇ ਮਿਕਸੀ 'ਚ। ਪਰ ਇਹ ਗੱਲ ਦਾ ਧਿਆਨ ਰੱਖਿਓ ਵੀ ਕੂੰਡਾ ਜਾਂ ਮਿਕਸੀ ਨੂਣ ਮਿਰਚ ਵਾਲਾ ਨਾ ਹੋਵੇ, ਕਿਤੇ ਪਸ਼ੂ ਤੜਫਦੇ ਫਿਰਨ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਓ। ਤੇ ਤੁਸੀਂ ਜਿਹੜਾ ਹੈਗਾ ਨਾ ਪੱਤੇ ਉਹਦੇ ਪੀਸ ਲੈਣੇ ਆ, ਬਿਲਕੁਲ ਪੇਸਟ ਬਣਾ ਲੈਣਾ, ਠੀਕ ਹੈ। ਫਿਰ ਉਹਦੇ ਵਿੱਚ ਤੁਸੀਂ ਮੁਸਕ ਕਪੂਰ ਦੀਆਂ ਜਿਹੜੀਆਂ ਟਿੱਕੀਆਂ ਕੁੱਟ ਕੇ ਪਾ ਲੈਣੀਆਂ। ਮੁਸਕ ਕਪੂਰ ਜਿਹੜਾ ਹੁੰਦਾ ਨਾ, ਉਹ ਛੋਟੀਆਂ ਛੋਟੀਆਂ ਟਿੱਕੀਆਂ ਹੁੰਦੀਆਂ ਚੌਰਸ ਜੀਆਂ, ਪੁੜੀ ਜਿਹਦੇ ਵਿੱਚ ਬੰਦ ਹੁੰਦੀਆਂ, ਜਿਹਦੇ ਉੱਤੇ ਫੋਟੋ ਬਣੀ ਹੁੰਦੀ ਆ, ਪਤਾ ਨਹੀਂ ਮਾਤਾ ਲਕਸ਼ਮੀ ਦੀ ਫੋਟੋ ਬਣੀ ਹੁੰਦੀ ਆ, ਉਹ ਤੁਸੀਂ ਕੁੱਟ ਕੇ ਉਹਦੇ ਵਿੱਚ ਰਲਾ ਲੈਣੀ ਆ। ਉਹਦੇ ਵਿੱਚ ਹੀ ਤੁਸੀਂ ਨੂਣ ਰਲਾ ਲੈਣਾ, ਠੀਕ ਹੈ। ਤੇ ਨੂਣ ਵੀ ਤੁਸੀਂ ਘੱਟੋ ਘੱਟ ਐ ਮੰਨ ਲਓ ਵੀ ਚਮਚਾ ਡੇਢ ਚਮਚਾ ਉਹਦੇ ਵਿੱਚ ਰਲਾ ਲਿਓ, ਠੀਕ ਹੈ। ਉਹਦੇ ਵਿੱਚ ਹੀ ਤੁਸੀਂ ਚਮਚਾ ਡੇਢ ਚਮਚਾ ਹਲਦੀ ਮਿਲਾ ਲਿਓ। ਹਲਦੀ ਜੇ ਘਰ ਦੀ ਹੋਵੇ ਤਾਂ ਉਹਦਾ ਰਿਜ਼ਲਟ ਬਹੁਤ ਸੋਹਣਾ ਮਿਲਦਾ, ਪਰ ਜਿਹੜੀ ਹਲਦੀ ਬਾਜ਼ਾਰ ਵਾਲੀ ਹੁੰਦੀ ਉਹਦੇ ਵਿੱਚ ਆਪਾਂ ਨੂੰ ਪਤਾ ਮਿਲਾਵਟਾਂ ਹੁੰਦੀਆਂ, ਉਹਦਾ ਫਿਰ ਉਨਾ ਸੋਹਣਾ ਰਿਜ਼ਲਟ ਨਹੀਂ ਆਉਂਦਾ। ਇਹ ਸਾਰੀਆਂ ਚੀਜ਼ਾਂ ਤੁਸੀਂ ਮਿਲਾ ਲੈਣੀਆਂ। ਮਿਲਾ ਕੇ ਨਾ ਤੁਸੀਂ ਇਹ ਪੇਸਟ ਨੂੰ ਪਸ਼ੂਆਂ ਦੇ ਜਿਵੇਂ ਲੇਵੇ ਦੇ ਉੱਤੇ, ਗਰਦਨ ਦੇ ਉੱਤੇ ਹਨਾ, ਤੇ ਪੂਛ ਕੋਲੇ ਉਹਦੇ ਜਾਨੀ ਬਹੁਤ ਜ਼ਿਆਦਾ ਉੱਥੇ ਜ਼ਿਆਦਾ ਚਿੱਚੜ ਚਿਚੜੀਆਂ ਲੱਗਦੇ ਨੇ, ਤਾਂ ਫਿਰ ਉਹਨਾਂ ਥਾਵਾਂ ਤੇ ਤੁਸੀਂ ਚੰਗੀ ਤਰ੍ਹਾਂ ਇਹ ਪੇਸਟ ਨੂੰ ਮਲ ਦੇਣਾ ਦਿਨ ਵਿੱਚ 2 ਵਾਰੀ, ਠੀਕ ਹੈ। ਤੇ ਹੌਲੀ ਹੌਲੀ ਨਾ ਇਹ ਚੀਜ਼ ਦਾ ਰਿਜ਼ਲਟ ਹੌਲੀ ਹੌਲੀ ਦੇਖਣ ਨੂੰ ਮਿਲੂਗਾ। 1-2 ਦਿਨਾਂ ਦੇ ਵਿੱਚ ਉਹ ਜਿਹੜੇ ਚਿੱਚੜ ਚਿਚੜੀਆਂ ਉਤਰਨੇ ਸ਼ੁਰੂ ਹੋ ਜਾਣਗੇ। ਪਰ ਇਹਦਾ ਰਿਜ਼ਲਟ ਬਹੁਤ ਸੋਹਣਾ ਗਾ, ਕਿਉਂਕਿ ਜਿਹੜਾ ਨੂਣ ਹੈ, ਮੁਸ਼ਕ ਕਪੂਰ ਹੈ ਹਨਾ, ਇਹਨਾਂ ਚੀਜ਼ਾਂ ਦੇ ਨਾਲ ਉਹਨਾਂ ਨੂੰ ਜਲਣ ਹੁੰਦੀ ਆ, ਫਿਰ ਉਹ ਪਸ਼ੂ ਨੂੰ ਛੱਡਦੇ ਨੇ, ਠੀਕ ਹੈ। ਉਹ ਟੁੱਟ ਕੇ ਥੱਲੇ ਡਿੱਗਣਗੇ, ਪਰ ਉਹਦੇ ਨਾਲ ਮਰਨਗੇ ਨਹੀਂ। ਮਰਨ ਵਾਸਤੇ ਤੁਸੀਂ ਉਹਨਾਂ ਦੇ ਕੋਈ ਹੋਰ ਦਵਾਈ ਛਿੜਕ ਸਕਦੇ ਹੋ ਥੱਲੇ ਹਨਾ, ਕੋਈ ਹੋਰ, ਉਹ ਤੁਸੀਂ ਆਪਦੀ ਮਰਜ਼ੀ ਹੈ। ਨਹੀਂ ਵੀ ਛਿੜਕਣੀ, ਤੁਸੀਂ ਫਟਾਫਟ ਧੋ ਦਿਓ ਉਹਨੂੰ, ਠੀਕ ਹੈ, ਜਿਵੇਂ ਬਾਹਰ ਨਾਲੀ ਵਗੈਰਾ ਚੱਲ ਜਾਣਗੇ, ਬਹਿ ਜਾਣਗੇ, ਠੀਕ ਹੈ, ਉਹ ਤੁਹਾਡੀ ਮਰਜ਼ੀ ਆ।
ਤੇ ਜਿਹੜਾ ਨਿੰਮ ਹੁੰਦਾ ਉਹ ਐਂਟੀਸੈਪਟਿਕ ਹੁੰਦਾ। ਨਿੰਮ ਦੇ ਨਾਲ ਨਾ ਸਿਰਫ ਜਿਹੜੀਆਂ ਚਿੱਚੜ ਚਿੱਚੜ ਦੀਆਂ ਬਿਮਾਰੀਆਂ ਉਹ ਠੀਕ ਹੁੰਦੀਆਂ, ਬਲਕਿ ਜਿਹੜੀ ਸਕਿਨ ਦੀ ਹੋਰ ਬਿਮਾਰੀ ਵੀ ਹੁੰਦੀ ਹੈ ਪਸ਼ੂਆਂ ਦੀ, ਉਹ ਵੀ ਠੀਕ ਹੋ ਜਾਂਦੀ ਆ। ਠੀਕ ਹੈ ਜੀ। ਤੇ ਜਿਹੜਾ ਆਪਣਾ ਹੋ ਗਿਆ ਨਾਲ ਹਲਦੀ ਹੋ ਗਈ, ਉਹ ਵੀ ਐਂਟੀਸੈਪਟਿਕ ਹੁੰਦੀ ਆ, ਉਹ ਵੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਆ। ਉਹਦੇ ਨਾਲ ਜਿਹੜੀਆਂ ਸਕਿਨ ਦੀਆਂ ਹੋਰ ਬਿਮਾਰੀਆਂ ਹੁੰਦੀਆਂ ਪਸ਼ੂਆਂ ਨੂੰ, ਉਹ ਵੀ ਠੀਕ ਹੋ ਜਾਂਦੀਆਂ। ਠੀਕ ਹੈ ਜੀ। ਸੋ ਨਾਲ ਹੀ ਜਿਹੜੇ ਕੀਟਾਣੂ ਹੁੰਦੇ ਸਰੀਰ ਦੇ ਉੱਤੇ, ਉਹ ਵੀ ਮਰ ਜਾਂਦੇ ਆ, ਪਸ਼ੂ ਵੀ ਤੰਦਰੁਸਤ ਹੁੰਦਾ ਹੈ। ਬਹੁਤ ਹੀ ਗੁਣਾਕਾਰੀ ਦੇਸੀ ਨੁਕਤਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਦਵਾਈ ਜਿਹੜੀ ਆਪਾਂ ਬਾਹਰੋਂ ਲੈ ਸਕਦੇ ਹਾਂ। ਅਗਰ ਤੁਸੀਂ ਦੇਸੀ ਨੁਕਤਾ ਨਹੀਂ ਕਰ ਸਕਦੇ, ਤੁਹਾਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਤਾਮ ਝਾਮ ਹੈ, ਫਿਰ ਤੁਸੀਂ ਕੀ ਕਰਨਾਗਾ, ਮੈਂ ਦਵਾਈ ਪਾਉਣ ਲੱਗੀ ਸੀ, ਹੁਣ ਇਹ ਥੋੜੀ ਜਿਹੀ ਰਹਿੰਦੀ ਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਹ ਵਾਲੀ ਦਵਾਈ ਆ, ਠੀਕ ਹੈ ਜੀ। ਤੇ ਇਹਦੀ ਨਾ ਮੈਂ ਫੋਟੋ ਵੀ ਕੱਟ ਕੇ ਸਕਰੀਨਸ਼ਾਟ ਦੇ ਉੱਤੇ ਲਾ ਦੂੰਗੀ। ਤੇ ਥੋੜੀ ਜਿਹੀ ਰਹਿੰਦੀ ਹੈ। ਤੇ ਇਹਨੂੰ ਤੁਸੀਂ ਕਰਨਾ ਕੀ ਹੈ, ਜਿਵੇਂ ਆਹ ਆਪਣਾ ਹੈਗਾ ਹਨਾ ਸਪਰੇਅ ਵਾਲਾ ਪੰਪ ਆ ਛੋਟਾ, ਹੁਣ ਇਹ ਮੈਂ ਪੂਰਾ ਭਰ ਲੂੰਗੀ। ਇਹਦੇ ਵਿੱਚ ਇੰਨੀ ਕੁ ਕੁਆਂਟੀਟੀ ਦੀ ਦਵਾਈ ਜਿਹੜੀ ਹੈ ਪਾ ਲਾਂਗੇ ਆਪਾਂ, ਠੀਕ ਹੈ। ਤੇ ਇਹ ਛਿੜਕਣ ਤੋਂ ਬਾਅਦ ਫਿਰ ਥੋੜਾ ਟਾਈਮ ਬਾਅਦ ਜਿਹੜਾ ਹੈਗਾ ਫਰਸ਼ ਵਗੈਰਾ ਆਪਾਂ ਧੋ ਦਾਂਗੇ, ਕਿਉਂਕਿ ਕਾਰਨ ਇਹ ਆ ਵੀ ਜਿਹੜੇ ਬਚ ਹੋਊਗਾ ਜਾਂ ਛੋਟੇ ਮੋਟੇ ਬੱਚੇ ਵੀ ਹੋਣਗੇ ਅਗਰ ਥੱਲੇ ਡਿੱਗਦੇ ਆ, ਵੈਸੇ ਛੋਟੇ ਬੱਚੇ ਤਾਂ ਇਹਦੇ ਨਾਲ ਮਰ ਜਾਂਦੇ ਨੇ, ਜਿਹੜੀਆਂ ਵੱਡੀਆਂ ਚਿਚੜੀਆਂ ਹੁੰਦੀਆਂ ਉਹ ਨਹੀਂ ਮਰਦੀਆਂ ਹੈਗੀਆਂ। ਠੀਕ ਹੈ। ਜਿਹੜੀਆਂ ਚਿਚੜ ਚਿਚੜੀਆਂ ਨੂੰ ਮਾਰਨ ਵਾਲੀ ਦਵਾਈ ਹੁੰਦੀ ਉਹ ਅਲੱਗ ਤੋਂ ਹੁੰਦੀ ਆ, ਕਿਉਂਕਿ ਉਹ ਆਪਾਂ ਪਸ਼ੂਆਂ ਦੇ ਉੱਤੇ ਨਹੀਂ ਛਿੜਕ ਸਕਦੇ। ਜਿਹੜੀ ਮਾਰਨ ਵਾਲੀ ਦਵਾਈ ਹੁੰਦੀ ਉਹ ਛਿੜਕ ਨਹੀਂ ਸਕਦੇ ਪਸ਼ੂਆਂ ਉੱਤੇ, ਇਹ ਸਿਰਫ ਉਹਨਾਂ ਨੂੰ ਉਤਾਰ ਦਿੰਦੀ ਆ ਥੱਲੇ। ਠੀਕ ਹੈ। ਜੇ ਤੁਸੀਂ ਦਵਾਈ ਛਿੜਕਣਾ ਚਾਹੁੰਦੇ ਹੋ ਦੂਜੀ, ਉਹ ਪਰ ਪਸ਼ੂਆਂ ਨੂੰ ਧਿਆਨ ਨਾਲ ਛਿੜਕਣੀ ਹੈ, ਕਿਤੇ ਪਸ਼ੂ ਨੂੰ ਚੱਟ ਨਾ ਲੈਣ। ਇਸੇ ਕਰਕੇ ਅਸੀਂ ਉਹ ਦੂਜੀ ਦਵਾਈ ਨਹੀਂ ਛਿੜਕਦੇ। ਇਹਦੇ ਨਾਲ ਸਿਰਫ ਚਿਚੜ ਚਿਚੜੀਆਂ ਲਹਿ ਜਾਣਗੀਆਂ, ਉਸ ਤੋਂ ਬਾਅਦ ਅਸੀਂ ਪਾਣੀ ਮਾਰ ਦਿੰਨੇ ਆ। ਤੇ ਇਹਦੇ ਨਾਲ ਵੀ ਪਸ਼ੂਆਂ ਦਾ ਬਹੁਤ ਵਧੀਆ ਸਾਫ਼ ਸਫਾਈ ਰਹਿੰਦੀ ਆ। ਬਾਹਰ ਪਾਣੀ ਦੇ ਵਿੱਚ ਜਿਹੜਾ ਹੈਗਾ ਮੁੜ ਕੇ ਉਹ ਛੇਤੀ ਨਿਕਲਦੀਆਂ ਨਹੀਂ ਹੈਗੀਆਂ, ਕਿਉਂਕਿ ਵਿੱਚ ਹੀ ਧੱਸ ਜਾਂਦੀਆਂ, ਕਿਉਂਕਿ ਆਪਣੇ ਹਲੇ ਬਾਹਰ ਕੱਚਾ ਗਾ ਹਨਾ, ਤੁਹਾਨੂੰ ਪਤਾ ਆਪਣੇ ਦੂਜੀ ਨਾਲੀ ਨਹੀਂ ਪਾਈ ਹੋਈ। ਸੋ ਇਹ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕਿਵੇਂ ਤਿਆਰ ਕਰਦੀ ਹਾਂ। ਇਹਨੂੰ ਪਾਣੀ ਨਾਲ ਪੂਰਾ ਭਰ ਲੂੰਗੀ ਤੇ ਇੰਨੀ ਕੁ ਕੁਆਂਟੀਟੀ ਜਿਹੜੀ ਇੰਨੀ ਕੁ ਤੇ ਮੈਂ ਦਵਾਈ ਦੀ ਵਿੱਚ ਪਾਉਂਗੀ, ਬਿਲਕੁਲ ਹੀ ਥੋੜੀ ਜੀ। ਠੀਕ ਹੈ ਜੀ। ਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਪਸ਼ੂ ਦੇ ਜ਼ਿਆਦਾ ਚਿਚੜ ਚਿਚੜੀਆਂ ਲੱਗੇ ਹੋਏ ਨੇ, ਤਾਂ ਫਿਰ ਤੁਸੀਂ ਉਹਨੂੰ ਥੋੜਾ ਜ਼ਿਆਦਾ ਇਸਤੇਮਾਲ ਕਰ ਸਕਦੇ ਹੋ। ਇਹਦਾ ਰਿਜ਼ਲਟ ਇੱਕ ਦਿਨ 'ਚ ਹੀ ਦੇਖਣ ਨੂੰ ਮਿਲ ਜਾਂਦਾ। ਜਿਵੇਂ ਹੁਣ ਸਵੇਰੇ ਅਗਰ ਛਿੜਕੀਆਂ ਤਾਂ ਆਥਣ ਤੱਕ ਆਪਾਂ ਨੂੰ ਕੁਛ ਪਰਸੈਂਟ ਇਹਦਾ ਰਿਜ਼ਲਟ ਦੇਖਣ ਨੂੰ ਮਿਲ ਜੂਗਾ, ਕੁਛ ਕੁ ਜਿਹੜੀਆਂ ਚਿਚੜੀਆਂ ਉਤਰ ਜਾਣਗੀਆਂ। ਅਗਰ ਜ਼ਿਆਦਾ ਨੇ ਤਾਂ ਦਿਨ 'ਚ ਤੁਸੀਂ ਦੋ ਵਾਰੀ ਛਿੜਕ ਲਓ, ਅਗਰ ਘੱਟ ਨੇ ਤਾਂ ਥੋੜੇ ਟਾਈਮ ਬਾਅਦ ਤਾਂ ਆਪਾਂ ਨੂੰ ਛਿੜਕਣੀ ਚਾਹੀਦੀ ਹੈ, ਕਿਉਂਕਿ ਲੱਗ ਜਾਂਦੇ ਨੇ ਫਿਰ ਵੀ ਹਨਾ, ਗਿੱਲਾਪਨ ਰਹਿਣ ਨਾਲ, ਬਰਸਾਤਾਂ ਦੇ ਮੌਸਮ ਨਾਲ ਸੁਭਾਵਿਕ ਆ ਲੱਗ ਜਾਂਦੇ ਨੇ। ਤੇ ਨਾਲ ਹੀ ਆਪਾਂ ਨੂੰ ਜਿਹੜਾ ਹੈਗਾ ਚਿੱਚੜ ਚਿਚੜੀਆਂ ਤੋਂ ਜਿਹੜਾ ਇਹਨਾਂ ਦਾ ਖੂਨ ਚੂਸਦੀਆਂ ਹਨਾ ਪਸ਼ੂਆਂ ਦਾ, ਉਹਦੇ ਨਾਲ ਇਹਨਾਂ ਦੇ ਅੰਦਰ ਘਾਟ ਪੈ ਜਾਂਦੀ ਹੈ, ਕਮਜ਼ੋਰ ਹੋ ਜਾਂਦੀਆਂ, ਦੁੱਧ ਘਟ ਜਾਂਦਾ, ਖੂਨ ਦੀ ਕਮੀ ਹੋ ਜਾਂਦੀ ਹੈ, ਸੁਸਤੀਪਨ ਆ ਜਾਂਦਾ ਇਹਨਾਂ 'ਚ। ਤਾਂ ਉਹਦੇ ਲਈ ਆਪਾਂ ਨੂੰ ਉਹਨਾਂ ਨੂੰ ਮਿਨਰਲ ਮਿਕਸਚਰ ਚਾਰਨਾ ਚਾਹੀਦਾ। ਤੇ ਜੇ ਮਿਨਰਲ ਮਿਕਸਚਰ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਵੀ ਕਿਹੜਾ ਚਾਰਦੇ ਹਾਂ ਅਸੀਂ, ਬਹੁਤ ਹੀ ਉਹਦਾ ਸੋਹਣਾ ਰਿਜ਼ਲਟ ਦੇਖਣ ਨੂੰ ਮਿਲਿਆ ਸਾਨੂੰ ਜਦ ਵੀ ਅਸੀਂ ਉਹ ਚਾਰਿਆ। ਅਸੀਂ ਲਗਾਤਾਰ ਤਾਂ ਉਹ ਕਦੇ ਨਹੀਂ ਚਾਰਿਆ, ਪਰ ਜਦੋਂ ਵੀ ਚਾਰਿਆ ਉਹਦਾ ਬਹੁਤ ਸੋਹਣਾ ਰਿਜ਼ਲਟ ਮਿਲਿਆ। ਅਗਰ ਉਹ ਵੀ ਤੁਸੀਂ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੈਂ ਉਹਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਠੀਕ ਹੈ ਜੀ। ਚਲੋ ਜੀ, ਹੁਣ ਮੈਂ ਫਟਾਫਟ ਪਸ਼ੂਆਂ ਤੇ ਦਵਾਈ ਛਿੜਕ ਦੇਵਾਂ।
ਟਿਕਾ ਕੇ। ਇਹਨੇ ਜਮਾ ਨਹੀਂ ਹਿੱਲਣਾ ਬੇੜੀ ਨੇ ਆਪਣੀ ਨੇ, ਸਿਆਣੀ ਇਹ।
ਬਸ।
ਉਹ ਦੇਖ ਲਈ ਕੀ ਹੋ ਰਿਹਾ।
ਹਾਂਜੀ, ਤੇ ਲਓ ਜੀ, ਆਪਣੀ ਦਵਾਈ ਪਸ਼ੂ ਨੂੰ ਛਿੜਕੀ ਗਈ। ਤੁਸੀਂ ਵੀ ਇਹਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।